ਇਹ ਸਾਡੇ ਸਾਡੇ ਕੋਈ ਟੈਂਕ ਨਹੀਂ, ਇਹ ਸਾਡੇ ਵਹੀਕਲ ਨੇ, ਇਹ ਸਾਡੇ ਘਰ ਵੀ ਨੇ, ਸ਼ੈਲਟਰ ਨੇ ਸਾਡੀ। ਆ ਇੱਕ ਦਿਨ ਪਹਿਲਾਂ ਇੱਥੇ ਬਾਰਿਸ਼ ਹੋਈ ਹੈ, ਜੇ ਲੋਕ ਟਰੈਕਟਰਾਂ ਤੋਂ ਬਗੈਰ ਬੈਠੇ ਹੁੰਦੇ ਤਾਂ ਸਾਰਿਆਂ ਨੇ ਭਿੱਜਣਾ ਸੀ ਇੱਥੇ। ਸਰਦੀ ਦਾ ਮੌਸਮ ਆ ਹਜੇ, ਤੇ ਉਹਨਾਂ ਨੂੰ ਲੋੜ ਹੈ ਇਹਨਾਂ ਚੀਜ਼ਾਂ ਦੀ। ਇਹ ਸਾਡੀ ਲੋੜ ਚੋਂ ਆ ਜਿਹੜੀਆਂ ਲੈ ਕੇ ਚੱਲੇ ਆ। ਸਰਕਾਰ ਦੇ ਸੁਭਾਅ ਤੋਂ ਅਸੀਂ ਜਾਣੂ ਆ। ਇਹ ਸਰਕਾਰ ਤੇਰਾਂ ਮਹੀਨੇ ਬਹਿ ਕੇ ਅਸੀਂ ਲੜਾਈ ਲੜ ਕੇ ਜਿੱਤ ਕੇ ਆਏ ਆ। ਸਾਨੂੰ ਪਤਾ ਹੈ ਕਿ ਦੁਬਾਰਾ ਫੇਰ ਓਡਾ ਹੀ ਮੋਰਚਾ ਲਾਉਣਾ ਪਏਗਾ, ਉਸੇ ਤਰ੍ਹਾਂ ਦਾ ਲਾਉਣਾ ਪਏਗਾ। ਹੁਣ ਕੋਈ ਫਰਕ ਨਹੀਂ, ਕਰਨ ਦੇ ਜੋ ਕੁਝ ਕਰਦਾ ਸਾਡੇ ਤੇ। ਜਿੰਨਾ ਜ਼ਬਰ ਹੋਏਗਾ, ਤੁਹਾਡਾ ਸਬਰ ਤੁਹਾਡੇ ਮੋਰਚੇ ਨੂੰ ਉੱਚੀਆਂ ਉਨੀਆਂ ਹੀ ਉੱਚੀਆਂ ਬੁਲੰਦੀਆਂ ਤੇ ਲੈ ਕੇ ਜਾਏਗਾ। ਔਰ ਇਹ ਜਿਹੜਾ ਜ਼ਬਰ ਹੈ, ਇਹ ਕੇਂਦਰ ਸਰਕਾਰ ਦੀਆਂ ਜੜ੍ਹਾਂ ਦੇ ਵਿੱਚ ਤੇਲ ਚੋਣ ਦਾ ਕੰਮ ਕਰੇਗਾ। ਜ਼ਬਰ ਤੇ ਸਬਰ ਦਾ ਜਿਹੜੀ ਟੱਕਰ ਹੈ, ਇਹਦੇ ਵਿੱਚ ਕਦੇ ਵੀ ਜ਼ਬਰ ਜਿੱਤਿਆ ਨਹੀਂ, ਸਬਰ ਜਿੱਤਦਾ ਹੈ। ਔਰ ਸਾਡੇ ਨੌਜਵਾਨ ਜਿਸ ਤਰੀਕੇ ਦੇ ਨਾਲ ਸਬਰ ਦੇ ਨਾਲ ਲੜ ਰਹੇ ਨੇ, ਆਪਦੀ ਗੱਲ ਕਰ ਰਹੇ ਨੇ। ਦੇਖੋ, ਸਾਡੇ ਬੱਚੇ ਨੇ, ਸਾਡਾ ਇਹ ਇਹ ਫੈਸਲਾ ਸੀ ਅੱਜ ਆਗੂਆਂ ਦਾ ਕਿ ਸਾਡਾ ਕੋਈ ਵੀ ਯੂਥ, ਹਰ ਮਾਂ ਦੇ ਘਰੇ ਇੱਕ ਇੱਕ ਹੈ। ਜੇ ਦੋ ਆ ਤਾਂ ਕਿਹੜਾ ਵਾਧੂ ਆ, ਜੇ ਤਿੰਨ ਆ ਤਾਂ ਕਿਹੜਾ ਸਰਪਲਸ ਪਏ ਆ। ਹਰ ਇੱਕ ਦਾ ਦਰਦ ਮਾਂ ਨੂੰ ਓਨਾ ਹੀ ਹੈ। ਅਸੀਂ ਨਹੀਂ ਚਾਹੁੰਦੇ ਕਿ ਸਾਡੇ ਇੱਕ ਵੀ ਬੱਚੇ ਦਾ ਨੁਕਸਾਨ ਹੋਵੇ। ਅਸੀਂ ਇਸੇ ਲਈ ਫੈਸਲਾ ਲਿਆ ਸੀ ਕਿ ਅਸੀਂ ਆਗੂ ਜਾ ਕੇ ਉਸ ਥਾਂ ਤੇ ਪਹੁੰਚਾਂਗੇ, ਗੱਲ ਕਰਾਂਗੇ, ਗੱਲ ਰੱਖਾਂਗੇ, ਗੱਲ ਲੈ ਕੇ ਆਵਾਂਗੇ।
ਡੱਲੇਵਾਲ ਸਾਹਿਬ, ਹੋਈ ਕੀ ਆ ਗੱਲ? ਉੱਥੇ ਪੁਲਿਸ ਦੇ ਆਲਾ ਅਧਿਕਾਰੀ ਵੀ ਸੀ ਜਿਨ੍ਹਾਂ ਨਾਲ ਗੱਲ ਹੋ ਰਹੀ ਸੀ ਤੁਹਾਡੀ, ਐਗਜ਼ੈਕਟ ਗੱਲ ਕੀ ਹੋਈ ਹੈ?
ਦੇਖੋ, ਗੱਲ ਇਹ ਹੋਈ, ਉਹਨਾਂ ਦੀ ਗੱਲ ਇਹ ਸੀ ਕਿ ਆਪ पैदल चले जाइए, ट्रैक्टर ट्रॉलियां आप छोड़ जाइए, आप जा सकते हो, लेकिन हमारा अभी दोनों फोरमों में चर्चा करनी बाकी है। जब तक दोनों फोरमों के अंदर ही आपस में हम चर्चा नहीं कर लेते, तब तक यहाँ बैठे खड़े कोई फैसला नहीं लिया जा सकता। सरकार क्या कहती है, क्या करती है, हमें विचारने का विषय है।
ਮੀਟਿੰਗ ਦਾ ਸੱਦਾ ਆ ਰਿਹਾ, ਮੀਟਿੰਗ ਕਰੋਗੇ ਜੀ?
ਡੱਲੇਵਾਲ ਸਾਹਿਬ, ਇੱਕ ਸ਼ਹੀਦੀ ਵੀ ਹੋਈ ਹੈ ਥੋੜੀ ਦੇਰ ਪਹਿਲਾਂ, ਜਿਹੜੀ ਕਹਿੰਦੇ ਆ ਕਿ ਉਹ ਗੋਲੀ ਲੱਗਣ ਦੇ ਨਾਲ ਸ਼ਹੀਦ ਹੋ ਚੁੱਕਾ ਇੱਕ ਨੌਜਵਾਨ।
ਦੇਖੀਏ, ਹਾਂ ਦੇਖੋ, ਹਾਂ, ਸਵਾਲ ਇਹ ਹੈ, ਇੱਕ ਪਾਸੇ ਸਰਕਾਰ ਸਾਡੇ ਨਾਲ ਮੀਟਿੰਗਾਂ ਦਾ ਦੌਰ ਚਲਾ ਰਹੀ ਹੈ, ਸੰਵਾਦ ਕਰਨਾ ਚਾਹੁੰਦੀ ਹੈ, ਤੇ ਦੂਸਰੇ ਪਾਸੇ ਉਹ ਇੱਕ ਮਾਂ ਦਾ ਲਾਲ ਅੱਜ ਇਸ ਦੁਨੀਆ ਤੋਂ ਚਲਿਆ ਗਿਆ। ਕੀ ਲੈਣ ਆਇਆ ਹੈ? msp. ਕੀ ਲੈਣ ਆਇਆ ਹੈ? ਕਿਸਾਨ ਦੀ ਕਰਜ਼ ਮੁਕਤੀ। ਕੀ ਲੈਣ ਆਇਆ ਕਿ ਭਾਰਤ, ਪੂਰਾ ਭਾਰਤ ਡਬਲਯੂ ਟੀ ਓ ਚੋਂ ਬਾਹਰ ਆਵੇ, ਜਿਹੜਾ ਡਬਲਯੂ ਟੀ ਓ ਦੇ ਪੰਜੇ ਨੇ।
ਪੂਰੇ ਦੇਸ਼ ਨੂੰ ਜਕੜ ਕੇ ਮੁੜ ਦੁਬਾਰਾ ਗੁਲਾਮ ਕਰਨ ਦੇ ਰਾਹਾਂ ਤੇ ਤੁਰਿਆ ਹੋਇਆ ਹੈ, ਉਹ ਉਹ ਲੈਣ ਆਇਆ ਸੀ, ਇਹ ਉਹਦੀਆਂ ਗੱਲਾਂ ਕਰਨ ਆਇਆ ਸੀ ਸਾਡਾ ਬੱਚਾ। ਜਿਸ ਤਰੀਕੇ ਦੇ ਨਾਲ ਲੈਂਡ ਐਕੁਜੀਸ਼ਨ ਐਕਟ ਦੋ ਹਜ਼ਾਰ ਤੇਰਾਂ ਨੂੰ ਤੋੜ ਮਰੋੜ ਕੇ ਮੋਦੀ ਜੀ ਦੀ ਸਰਕਾਰ ਨੇ, ਬੀਜੇਪੀ ਦੀ ਸਰਕਾਰ ਨੇ ਇੱਕ ਮਾਡਲ ਐਕਟ ਬਣਾ ਕੇ ਦੋ ਹਜ਼ਾਰ ਪੰਦਰਾਂ ਚ ਲੈ ਕੇ ਆਂਦਾ, ਜਿਹਦੇ ਵਿੱਚ ਜੋ ਕਿਸਾਨ ਦੀ ਮਦਦ ਕਰਨ ਦੀਆਂ ਗੱਲਾਂ ਦੋ ਹਜ਼ਾਰ ਤੇਰਾਂ ਦੇ ਲੈਂਡ ਐਕੁਜੀਸ਼ਨ ਐਕਟ 'ਚ ਕਹੀਆਂ ਸੀ, ਉਹ ਸਭ ਉਹਦੇ ਚੋਂ ਬਾਹਰ ਕੱਢ ਦਿੱਤੀਆਂ ਗਈਆਂ ਔਰ ਔਣੇ ਪੌਣੇ ਰੇਟਾਂ ਤੇ ਫਰੀ ਦੇ ਵਿੱਚ ਸਾਡੇ ਕਿਸਾਨਾਂ ਦੀ ਜ਼ਮੀਨ ਆ ਜਿਹੜੀ, ਉਹ ਹੜੱਪਣ ਦੀ ਕੋਸ਼ਿਸ਼ ਹੋ ਰਹੀ ਹੈ। ਮੇਰੀ ਬੇਨਤੀ ਹੈ, ਦੇਖੋ ਇਹ ਸਰਕਾਰ ਦੀ ਕੋਈ ਤਾਕਤ ਨਹੀਂ। ਸ਼ਾਇਦ ਕਿਤੇ ਤੁਸੀਂ ਸਾਰਿਆਂ ਨੇ ਮੇਰੀਆਂ ਉਹ ਵੀਡੀਓ ਸੁਣੀਆਂ ਹੋਣ ਜਿਨ੍ਹਾਂ 'ਚ ਮੈਂ ਬਹੁਤ ਵਾਰੀ ਇਹ ਗੱਲ ਕਹੀ ਹੈ, ਬਹੁਤ ਵਾਰੀ ਮੈਂ ਇਹ ਗੱਲ ਕਹੀ ਹੈ ਕਿ ਲੋਕੋ, msp ਦੀ ਗਰੰਟੀ ਦੇ ਕਾਨੂੰਨ ਦੀ ਲੜਾਈ ਹੈ ਜਿਹੜੀ, ਇਹ ਨਾ ਸੋਚਿਓ ਕਿ ਤੁਹਾਡੀ ਭਾਰਤ ਸਰਕਾਰ ਨਾਲ ਹੈ। ਇਹਦੇ ਮਗਰ ਕੀ ਚੀਜ਼ ਹੈ? ਇਹਦੇ ਮਗਰਲੇ ਪਾਸੇ ਡਬਲਯੂ ਟੀ ਓ ਖੜਾ ਹੈ। ਡਬਲਯੂ ਟੀ ਓ ਦੇ ਵਿੱਚ ਬੜਾ ਸਪਸ਼ਟ ਕਿਹਾ ਗਿਆ ਹੈ ਕਿ ਭਾਰਤ ਆਪਣੇ ਕਿਸਾਨਾਂ ਨੂੰ msp ਨਹੀਂ ਦੇਗਾ, ਦੇਣੀ ਬੰਦ ਕਰੇਗਾ, ਹਰ ਤਰ੍ਹਾਂ ਦੀ ਸਬਸਿਡੀ ਦੇਣੀ ਬੰਦ ਕਰੇਗਾ। ਇਦੋਂ ਵੀ ਬਦਕਿਸਮਤੀ ਇਹ ਕਿਹਾ ਕਿ ਇੱਥੇ ਵੀਹ ਵੀਹ ਹਜ਼ਾਰ, ਪੱਚੀ ਪੱਚੀ ਹਜ਼ਾਰ ਏਕੜ ਦੇ ਫਾਰਮ ਤਿਆਰ ਕੀਤੇ ਜਾਣੇ ਨੇ। ਇਹ ਕਿਹਾ ਇਹਦੇ 'ਚ। ਇੰਨਾ ਹੀ ਨਹੀਂ, ਇਹ ਕਿਹਾ ਕਿ ਕਿਸਾਨ ਦਾ ਉਤਪਾਦ ਆ ਜਿਹੜਾ, ਕਿਸਾਨ ਜਿਹੜੀਆਂ ਫਸਲਾਂ ਪੈਦਾ ਕਰਦਾ ਇਹ ਵਿਕ ਨਾ ਸਕਣ, ਇਹਦੇ ਲਈ ਉਹਦੀ ਸ਼ਰਤ ਰੱਖੀ ਗਈ ਕਿ ਭਾਰਤ ਕੋਲੇ ਭਾਵੇਂ ਆਪਣਾ ਅਨਾਜ ਸਰਪਲਸ ਵੀ ਕਿਉਂ ਨਾ ਪਿਆ ਹੋਵੇ, ਜਿੰਨਾ ਭਾਰਤ ਦੇ ਲੋਕ ਅਨਾਜ ਖਾਂਦੇ ਨੇ ਉਸ ਅਨਾਜ ਦਾ ਸਾਢੇ ਅੱਠ ਪਰਸੈਂਟ ਬਾਹਰ ਤੋਂ ਮੰਗਾਉਣਾ ਪਏਗਾ। ਇਹ ਕਿਹਾ ਉਹਦੇ 'ਚ। ਨਾਲ ਇੱਕ ਛੋਟੀ ਜਿਹੀ ਪੂਛ ਲਾਈ ਗਈ ਕਿ ਜੋ ਬਾਹਰ ਤੋਂ ਮੰਗਾਉਣਾ ਹੈ, ਹਰ ਸਾਲ ਜ਼ੀਰੋ ਪੁਆਇੰਟ ਅੱਠ ਪਰਸੈਂਟ ਉਹਦੇ ਵਿੱਚ ਇਨਕਰੀਜ਼ ਹੁੰਦਾ ਜਾਏਗਾ, ਉਹਦੇ 'ਚ ਵਾਧਾ ਹੁੰਦਾ ਜਾਏਗਾ। ਅਗਰ ਇਹ ਹੈ ਤਾਂ ਅਗਰ ਸਾਰੀ ਕੈਲਕੂਲੇਸ਼ਨ ਅੱਜ ਕਰ ਲਈ ਜਾਏ ਦੋ ਹਜ਼ਾਰ ਚਾਰ ਤੋਂ ਲੈ ਕੇ ਅੱਜ ਤੱਕ, ਤਾਂ ਇਹ ਦੋਸਤੋ ਚੌਵੀ ਸਾਢੇ ਚੌਵੀ ਪਰਸੈਂਟ ਅਨਾਜ ਬਾਹਰ ਤੋਂ ਮੰਗਾਉਣਾ ਪੈਣਾ ਅੱਜ ਇਹਨਾਂ ਨੂੰ। ਇਸੇ ਲਈ ਬਾਹਰ ਤੋਂ ਆਉਣ ਵਾਲੇ ਅਨਾਜ ਤੋਂ ਇੰਪੋਰਟ ਡਿਊਟੀਆਂ ਖਤਮ ਕੀਤੀਆਂ ਜਾ ਰਹੀਆਂ। ਐ ਨਾ ਸੋਚੋ ਕਿ ਤੁਸੀਂ ਤੁਹਾਡੇ ਪੱਲੇ ਨਹੀਂ ਕੁਝ ਪੈ ਰਿਹਾ। ਦੋਸਤੋ, ਅਗਰ ਇੰਪੋਰਟ ਡਿਊਟੀ ਕਣਕ ਤੋਂ ਖਤਮ ਹੋ ਜਾਂਦੀ, ਆਰਾਮ ਨਾਲ ਸੱਤ ਸੌ ਤੋਂ ਲੈ ਕੇ ਅੱਠ ਸੌ ਰੁਪਈਆ ਕਣਕ ਦਾ ਰੇਟ ਡਿੱਗਣਾ ਸੀ ਸਾਡੀ। ਉਹਨੂੰ ਤੁਸੀਂ ਬਚਾ ਗਏ ਹੋ, ਸਰਕਾਰ ਮੰਨ ਕੇ ਗਈ ਆ, ਇਹ ਫੈਸਲਾ ਲੈ ਗਈ ਕਿ ਅਸੀਂ ਕਿਸੇ ਤਰ੍ਹਾਂ ਦੀ ਇੰਪੋਰਟ ਡਿਊਟੀ ਘਟਾਵਾਂਗੇ ਨਹੀਂ। ਸੋ ਬਹੁਤ ਸਾਰੀਆਂ ਗੱਲਾਂ ਨੇ, ਇਹ ਜਿੱਤਾਂਗੇ, ਹੌਲੀ ਹੌਲੀ ਜਿੱਤ ਵੱਲ ਨੂੰ ਵਧ ਰਹੇ ਹਾਂ। ਲਖੀਮਪੁਰ ਖੀਰੀ ਦੇ ਜਿਹੜੇ ਸਾਡੇ ਜ਼ਖਮੀ ਸੀ, ਉਹਨਾਂ ਤਮਾਮ ਜ਼ਖਮੀਆਂ ਨੂੰ ਦਸ ਦਸ ਲੱਖ ਰੁਪਈਆ ਸਰਕਾਰ ਨੇ ਦੇਣਾ ਅਨਾਉਂਸ ਕੀਤਾ ਸੀ।
ਅੱਜ ਤੱਕ ਉਹ ਵਿਚਾਰੇ ਕੁਰਲਾ ਰਹੇ ਸੀ। ਆਹ ਤੁਸੀਂ ਸਾਰਿਆਂ ਨੇ ਤਕੜੇ ਹੋ ਕੇ ਜੇ ਮੋਰਚਾ ਕੱਢਿਆ, ਕਈ ਵਾਰੀ ਘਬਰਾਹਟ ਹੋ ਜਾਂਦੀ ਹੈ ਕਿ ਅਸੀਂ ਲਿਆ ਕੀ। ਆਹ ਜਿਹੜਾ ਮੋਰਚਾ ਤੁਸੀਂ ਕੱਢਿਆ, ਇਸ ਮੋਰਚੇ ਨੇ ਲਖੀਮਪੁਰ ਵਾਲਿਆਂ ਨੂੰ ਉਹਨਾਂ ਨੂੰ ਦਸ ਦਸ ਲੱਖ ਰੁਪਈਆ ਦਵਾ ਕੇ ਤੇਰਾਂ ਪਰਿਵਾਰਾਂ ਨੂੰ ਉਹਨਾਂ ਦੇ ਜ਼ਖਮਾਂ ਦੇ ਉੱਤੇ ਮਲਮ ਲਾਈ ਹੈ। ਇੰਨੀ ਨਹੀਂ ਗੱਲ ਮੁੱਕਦੀ। ਸਾਡੇ ਜਿਹੜੇ ਨੌਜਵਾਨ ਕੇਸ ਮੁਕੱਦਮੇ ਭੁਗਤ ਰਹੇ ਸੀ ਦਿੱਲੀ ਅੰਦੋਲਨ ਵੇਲੇ ਦੇ, ਕੋਈ ਹਰਿਆਣੇ ਦੇ ਹੋਣ, ਕੋਈ ਰਾਜਸਥਾਨ, ਕੋਈ ਯੂਪੀ, ਕੋਈ ਮੱਧ ਪ੍ਰਦੇਸ਼, ਕੋਈ ਪੰਜਾਬ, ਕੋਈ ਕਿਤੋਂ ਦਾ ਵੀ ਕੋਣਾ ਹੋਵੇ, ਉਹ ਸਾਰਿਆਂ ਦਾ ਫੈਸਲਾ ਲਿਆ ਗਿਆ ਕਿ ਇਹ ਜਿਹੜੇ
ਅੱਗੇ ਹੋਏ ਥੋੜੇ ਵੀਰੋ, ਟੈਂਕਰ ਆ ਗਿਆ।
ਇਹ ਜਿਹੜੇ ਕੇਸ ਨੇ ਇਹ ਤੁਰੰਤ ਵਾਪਸ ਲਏ ਜਾਣਗੇ। ਇਹ ਵੀ ਅਸੀਂ ਬਹੁਤ ਵੱਡੀ ਗੱਲ ਸਰਕਾਰ ਦੀ ਧੌਣ ਤੇ ਤੁਹਾਡੇ ਗੋਡੇ ਨੇ ਕਰਾਈ ਆ। ਸੋ ਇਸ ਕਰਕੇ ਤੁਸੀਂ ਜਿੱਤ ਵੱਲ ਵਧ ਵਧ ਰਹੇ ਹੋ, ਵਧੋਗੇ। ਉਮੀਦ ਹੈ ਕਿ ਇਹ ਜ਼ਰੂਰ ਹੈ ਕਿ ਸ਼ਾਂਤੀ ਬਣਾ ਕੇ ਰੱਖਿਓ, ਸ਼ਾਂਤੀ ਨਾ ਛੱਡਿਓ।
लेकिन शांतिपूर्वक आप आगे चल रहे थे, आपके ऊपर भी टीयर गैस शेलिंग हुआ है,
कोई बात नहीं, कोई बात नहीं, कोई बात नहीं,
आगे फिर जाया जाएगा, फिर कोशिशें होंगी आगे जाने की।
कोई बात नहीं। उन्होंने जो टीयर गैस छोड़ा हमारे ऊपर, क्या हुआ? अगर हमारे ये बच्चे लगातार टीयर गैस के गोले खा रहे हैं, अगर हमारे ऊपर भी फेंक दिया जाएगा तो हमें कोई हमारी जान जाने लगी है क्या? हम भी इन्हीं के हैं, ये भी हमारे हैं। अगर इनके साथ ऐसा होता है और हम अपने ट्रॉलियों में बैठकर इनका तमाशा देखें, ये नहीं हो सकता।
लेकिन अब लग रहा है नौबत आ गई है कि पोकलेन के साथ आगे बढ़ा जाए, ट्रैक्टर ट्रॉली के साथ आगे बढ़ा जाए।
हमने आज आज नहीं, अभी अभी देखते हैं, अभी देखेंगे। देखिए उधर एक कैजुअलिटी हुई है, हमारा एक किसी माँ का बेटा लाल चले गया।
तीसरी मौत हुई।
हमारी जिम्मेदारी बनती है उसके सब क्रियाक्रम, उसकी जो बनता है उसको करवाना, उसके उसका अंतिम संस्कार की क्रिया, उसका पोस्टमार्टम, उसके पेरेंट्स को जिस तरीके से भी उनके साथ सहानुभूति करनी चाहिए, उसके लिए हम, ये हमारी जिम्मेदारी बनती है।
लेकिन एक तरफ अर्जुन मुंडा कहते हैं बातचीत से रास्ता निकलना चाहिए, पांचवें दौर की बैठक होनी चाहिए, इस दौरान तीन दिनों के।
देखिए अर्जुन मुंडा जो बातचीत की दौर चलाने की बात कर रहा है, आज सुबह से बात हो रही थी। हम उनको ये कह रहे थे कि भाई अगर बात करनी है तो केवल msp की गारंटी के कानून के ऊपर बात करें, कैसे देते हो?
ਡੱਲੇਵਾਲ ਸਾਹਿਬ, ਕਿਹੋ ਜਿਹੀ ਸ਼ਾਂਤੀ ਹੈ ਜਿਹੜੀ ਅਜੇ ਵੀ ਗੋਲੇ ਬਰਸਾਏ ਜਾ ਰਹੇ ਆ? ਤੁਸੀਂ ਅਜੇ ਵੀ ਸ਼ਾਂਤੀ ਦੀ ਗੱਲ ਕਰਦੇ ਹੋ ਤੇ
कोई बात नहीं, कोई बात नहीं। जब इतनी क्रूर सरकार बन जाए और तब फिर गोलों से क्या फर्क पड़ेगा?
ਕਰੀ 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 ਵਨ ਟੂ ਕਰਨਾ ਭਾਈ, ਦੋ ਮਿੰਟ ਕਰੋ ਕਰੋ ਮੜ।